sjaishankar ਨੇ ਸੀਮਤ ਗੱਲ ਕੀਤੀ ਹੈ, ਉਹਨੇ prospects of India Canada ties ਦੀ ਗੱਲ ਕੀਤੀ, ਪਰ anitaanand ਇੱਕ ਸਟੈਪ ਅੱਗੇ ਹੋਰ ਜਾ ਕੇ deepening our economic cooperation and advancing shared priorities, ਇਸ ਤੋਂ ਲੱਗਦਾ ਹੈ ਕਿ ਵੀ ਇਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਸੌਦੇਬਾਜ਼ੀ ਹੋ ਰਹੀ ਹੈ ਇਨਸਾਨੀ ਬਲੱਡ ਦੀ।
ਹੂੰ
ਔਰ ਦੂਸਰੀ ਮੀਡੀਆ ਨੇ ਤਾਂ ਇਹ ਵੀ ਕਿਹਾ ਕਿ ਜੀ ਜਿਹੜਾ india ਦਾ ਤਾਜ਼ਾ ਅੱਜ ਕੱਲ੍ਹ ਐਮਬੈਸਡਰ ਹੈ ਸਪੇਨ ਦੇ ਵਿੱਚ ਦਿਨੇਸ਼ ਪਟਨਾਇਕ, ਉਸ ਨੂੰ ਜਿਹੜਾ canada ਦੇ ਵਿੱਚ ਹਾਈ ਕਮਿਸ਼ਨਰ ਬਣਾਇਆ ਜਾ ਸਕਦਾ ਹੈ ਔਰ ਇਸ ਬਾਰੇ ਜਲਦੀ ਹੀ ਜਿਹੜੀ ਹੈ ਉਹ ਪ੍ਰੋਸੈਸ ਸ਼ੁਰੂ ਹੋ ਸਕਦੀ ਹੈ।
ਹੂੰ
ਹੁਣ ਇਹ ਇਹਦਾ ਮਤਲਬ ਇਸ ਤੋਂ ਇਹ ਅੰਦਾਜ਼ਾ ਹੁੰਦਾ ਹੈ ਕਿ ਵੀ ਇਹ ਜਿਹੜੀ ਮਿਸਟਰ ਕਾਰਨੀ ਦੀ ਸਰਕਾਰ ਹੈ, ਇਹਨੇ ਜਿਹੜਾ ਇਹ ਜੋ ਵੀ ਉੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਔਰ ਦੂਸਰਾ ਹੋਇਆ, ਇਹ ਸਾਰੇ ਤੋਂ ਹੱਥ ਵਾਸ਼ ਕਰਕੇ ਸਿਰਫ ਵਪਾਰਕ ਹਿੱਤਾਂ ਨੂੰ ਪਹਿਲ ਦੇਣ ਦਾ ਫੈਸਲਾ ਲਿਆ ਕਿ ਵੀ ਇਹ ਤਿੰਨੋਂ ਹੀ, ਕਿਉਂਕਿ ਉਹਨਾਂ ਦਾ ਆਪਣਾ commission Canadian Justice Hogg Commission ਬੀਬੀ ਦਾ ਇੱਕ ਸੌ ਤਰਾਨਵੇਂ ਸਫ਼ਿਆਂ ਦੀ ਰਿਪੋਰਟ 'ਚ ਆਇਆ ਕਿ ਦੋ ਹਜ਼ਾਰ ਉੱਨੀ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਇਲੈਕਸ਼ਨਾਂ 'ਚ ਇੰਟਰਫੀਅਰ ਕੀਤਾ ਹੈ।
ਹੂੰ ਹੂੰ
ਅਦਰਵਾਈਜ਼ ਜਿਹੜਾ ਉਹ hardeepsinghnijjar ਦੇ ਮੁੱਦੇ ਤੇ ਛੇ ਹਾਈ ਲੈਵਲ ਉਹਨਾਂ ਦੇ ਬਾਹਰ ਕੱਢੇ ਨੇ। ਹੁਣ ਫਿਰੌਤੀਆਂ ਦਾ ਸਿਲਸਿਲਾ ਫਿਰ canada ਸ਼ੁਰੂ ਹੋਇਆ ਹੋਇਆ ਹੈ। ਪਿਛਲੇ ਦਿਨਾਂ 'ਚ ਇੱਕ ਸਿੱਖ ਵਪਾਰੀ ਦਾ ਮਰਡਰ ਟੋਰਾਂਟੋ 'ਚ ਹੋਇਆ ਫਿਰੌਤੀ ਦੇ ਨਾਂ ਥੱਲੇ।
ਹੂੰ
ਸੋ ਇਹ ਸਭ ਦੇ ਚੱਲਦੇ ਆ ਜੇ india ਦੇ ਨਾਲ ਉਹੀ ਕੰਮ ਕਰਨਾ ਸੀ ਤਾਂ ਫਿਰ ਪਹਿਲਾਂ ਰੌਲਾ ਪਾਉਣ ਦੀ ਕੀ ਲੋੜ ਸੀ?
ਹੂੰ
ਕਰ ਲੈਣ ਦਿੰਦੇ, ਫਿਰ ਸਿੱਖ ਵੀ ਨਿਬੜ ਲੈਣਗੇ ਇਹਨਾਂ ਦੇ ਨਾਲ। ਹੁਣ ਤੱਕ ਤਾਂ ਇਹ ਹੈ ਕਿ ਵੀ ਇਹ ਹਕੂਮਤਾਂ ਜਿਹੜੀਆਂ ਨੇ, ਇਹਨਾਂ ਦਾ ਲਾਅ ਐਨਫੋਰਸਮੈਂਟ ਸੈਟਅਪ, ਇਹਨਾਂ ਦੀ ਅਕਾਊਂਟੇਬਿਲਟੀ ਦਾ ਸੈਟਅਪ ਹੋਏਗਾ। ਇਹ ਇਹ ਫਿਰ ਉਸ ਕਿਸਮ ਦੀ ਖੁੱਲ੍ਹੀ ਲੜਾਈ ਨੂੰ ਫਿਰ ਸੱਦਾ ਦੇਣਾ ਹੋਏਗਾ ਜੇ ਕੈਨੇਡੀਅਨ ਗਵਰਨਮੈਂਟ ਨੇ ਇਸ ਕਿਸਮ ਦਾ ਪਾਰਟ ਕੀਤਾ। Continuing systematic attack by Indian authorities on Sikh activists in Canada, United States and other countries, including private and public harassment and intimidation, threats of violence and death, and the planning of physical attack. Public comments not only allow India to continue undermining Canadian sovereignty and the foundations of rule-based order, but also sends a dangerous message to communities across Canada that continue to face targeted threats, including the eight hundred thousand members of the Sikh diaspora that Justice Hogue found are the targets of India's activity. To this day, numerous members of our community continue to receive warning from Canadian agencies regarding the ongoing threat to their lives as they continue to be targeted by the agents of the Government of India. Publicly clarify the government's commitment to demand accountability from India for its documented interference and violent acts on Canadian soil. Implement targeted sanctions against Indian officials, including Home Affairs Minister Amit Shah and others credibly linked to orchestrating violence and interference in Canada.
ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਮੀਡੀਆ ਰਿਪੋਰਟਾਂ ਵਿੱਚ ਸਾਹਮਣੇ ਆਇਆ ਹੈ ਕਿ canada ਦੀ ਵਿਦੇਸ਼ ਮੰਤਰੀ anitaanand ਅਤੇ ਭਾਰਤ ਦੇ ਵਿਦੇਸ਼ ਮੰਤਰੀ sjaishankar ਵਿੱਚ ਗੱਲਬਾਤ ਹੋਈ ਹੈ ਔਰ ਸਿੱਖ ਫੈਡਰੇਸ਼ਨ canada ਨੇ ਵਿਦੇਸ਼ ਮੰਤਰੀ anitaanand ਨੂੰ ਸਵਾਲ ਕੀਤਾ ਹੈ ਕਿ ਭਾਰਤ ਵੱਲੋਂ ਟਰਾਂਸਨੈਸ਼ਨਲ ਰਿਪਰੈਸ਼ਨ ਵਿੱਚ ਮੁਲੱਵਸ ਹੋਣ ਅਤੇ hardeepsinghnijjar ਦੇ ਕਤਲ ਕੇਸ ਦੇ ਚਲਦਿਆਂ canada ਕਿਵੇਂ ਭਾਰਤ ਨਾਲ ਆਮ ਵਰਗੇ ਸਬੰਧ ਬਣਾ ਸਕਦਾ ਹੈ? ਕੀ canada ਆਰਥਿਕ ਪਹਿਲੂਆਂ ਤੇ ਬਾਕੀ ਸਭ ਕੁਝ ਕੁਰਬਾਨ ਤਾਂ ਨਹੀਂ ਕਰ ਦੇਵੇਗਾ? ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, canada 'ਚ ਬੇਸ਼ੱਕ ਚੋਣਾਂ ਹੋਈਆਂ ਟਾਈਮ ਤੋਂ ਥੋੜਾ ਪਹਿਲਾਂ ਔਰ ਲਿਬਰਲ ਪਾਰਟੀ ਦੀ ਹਕੂਮਤ ਹੀ ਹੋਂਦ 'ਚ ਆਈ। ਬੇਸ਼ੱਕ ਜਸਟਨ ਟਰੂਡੋ ਨੇ ਰਿਜ਼ਾਈਨ ਕੀਤਾ ਔਰ ਨਵੇਂ ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ, ਉਹਨਾਂ ਨੇ ਟੇਕ ਓਵਰ ਕੀਤਾ। ਉਹਨਾਂ ਦੀ ਮਿਨਿਸਟਰੀ ਦੇ ਵਿੱਚ anitaanand ਅ, ਬੀਬੀ, ਜਿਹੜੀ ਕਿ ਅ, ਪਹਿਲਾਂ ਡਿਫੈਂਸ ਮਿਨਿਸਟਰ ਵੀ ਰਹੀ ਫੈਡਰਲ ਗਵਰਨਮੈਂਟ ਦੇ ਵਿੱਚ, ਉਸ ਨੂੰ ਫੋਰਨ ਮਿਨਿਸਟਰ ਦੇ ਅਹੁਦੇ ਤੇ ਜਿਹੜਾ ਉਹ ਤਾਇਨਾਤ ਕੀਤਾ ਗਿਆ।
ਹੂੰ
ਉਦੋਂ ਵੀ ਕੁਝ ਸਾਡੇ ਅ, ਜਿਹੜੇ ਕੈਨੇਡੀਅਨ ਕੰਸਰਨ ਜਰਨਲਿਸਟ ਨੇ, ਜਿਨ੍ਹਾਂ 'ਚ ਸਰ ਗੁਰਪ੍ਰੀਤ ਸਿੰਘ, ਰੈਡੀਕਲ ਦੇਸੀ ਦੇ ਐਡੀਟਰ, ਉਹਨਾਂ ਨੇ ਫੌਰਨ ਲੈਟਰ ਲਿਖਿਆ ਸੀ ਅ, ਜਿਹੜਾ ਪ੍ਰਾਈਮ ਮਿਨਿਸਟਰ ਨੂੰ ਕਿ ਵੀ ਇਹ ਚੋਇਸ ਤੁਹਾਡੀ ਠੀਕ ਨਹੀਂ ਹੈ।
ਹੂੰ
ਅ, ਇਸ ਤੋਂ ਲੱਗਦਾ ਕਿ ਵੀ ਤੁਸੀਂ ਜਿਹੜੇ ਕੰਸਰਨ ਨੇ ਕੈਨੇਡੀਅਨਸ ਦੇ, ਉਹ ਟਰਾਂਸਨੈਸ਼ਨਲ ਰਿਪਰੈਸ਼ਨ ਹੋਏ, ਉਹ hardeepsinghnijjar ਮਰਡਰ ਹੋਏ, ਫੋਰਨ ਇੰਟਰਫੀਰੈਂਸ ਹੋਏ, ਇਹਨਾਂ ਸਾਰਿਆਂ ਨੂੰ ਤੁਸੀਂ ਇਗਨੋਰ ਕਰ ਰਹੇ ਹੋ। ਔਰ ਵੈਸੇ ਵੀ ਅ, anitaanand, ਚਲੋ ਕਿਸੇ ਦਾ ਧਰਮ ਤਾਂ ਕੋਈ ਵੀ ਹੋ ਸਕਦਾ, ਗੀਤਾ ਦੇ ਉੱਤੇ ਹੀ ਹੱਥ ਰੱਖ ਕੇ ਉਹਨੇ ਦੋਨੋਂ ਵਾਰੀ ਸਹੁੰ ਚੁੱਕੀ। ਮਾਂ ਉਹਦੀ ਪੰਜਾਬੀ ਮੂਲ ਦੀ ਹੈ
ਹੂੰ
ਔਰ ਫਾਦਰ ਤਾਮਿਲਨਾਡੂ ਮੂਲ ਦਾ ਅ, ਮੂਲ ਦਾ।
ਹੂੰ
ਹੁਣ ਇਸ ਸਾਰੇ ਦੇ ਚੱਲਦੇ ਆ ਜਿਹੜੀ ਅੱਜ ਖਬਰ ਇੱਕ ਕਾਈਂਡ ਆਫ ਸ਼ੌਕਿੰਗ ਸੀ, ਕਿਉਂਕਿ ਜਦੋਂ ਦੇ india ਔਰ canada ਦੇ ਅ, ਜਿਹੜੇ ਨੇ ਉਹ ਰਿਲੇਸ਼ਨਸ ਖਰਾਬ ਹੋਏ, ਹਾਈ ਕਮਿਸ਼ਨ ਵੀ ਨਹੀਂ ਨੇ ਉੱਥੇ ਔਰ ਵਪਾਰ ਦੀ ਕੋਈ ਗੱਲ ਵੀ ਨਹੀਂ, ਆਪਸੀ ਕੋਈ ਰਾਬਤਾ ਵੀ ਨਹੀਂ ਹੈ, ਕਿਉਂਕਿ india ਨੇ ਨਾ ਕਦੇ ਰਿਗਰੈਟ ਕੀਤਾ ਹੈ, ਨਾ ਉਹਨੇ ਮੰਨਿਆ ਕਿ ਵੀ ਉਹਨੇ ਟਰਾਂਸਨੈਸ਼ਨਲ ਰਿਪਰੈਸ਼ਨ ਕੀਤਾ ਹੈ।
ਹੂੰ
ਹੁਣ ਅੱਜ ਜਦੋਂ ਇਹ ਖਬਰ ਆਈ ਅ, sjaishankar ਦੀ ਐਕਸ ਦੇ ਉੱਤੇ, ਜਿਹਨੂੰ ਟਵਿੱਟਰ ਅਸੀਂ ਕਹਿੰਦੇ ਹਾਂ, ਕਿ ਵੀ ਉਹਦੇ 'ਚ ਉਹਨਾਂ ਨੇ ਅ, ਆਪਣੀ ਪੋਸਟ ਪਾਈ ਹੈ। ਉਹਨੇ ਕਿਹਾ ਕਿ "Appreciate the telecom with Foreign Minister Anita Anand, M P of Canada, discussed the prospects of India Canada ties, wished her a very successful tenure."
ਹੂੰ
ਕਿ ਵੀ anitaanand ਨਾਲ ਗੱਲਬਾਤ ਹੋਈ ਹੈ ਔਰ ਅਸੀਂ india canada ਸੰਬੰਧਾਂ ਬਾਰੇ ਗੱਲਬਾਤ ਕੀਤੀ ਔਰ ਉਸ ਦੀ ਟੈਨਿਓਰ ਦੀ ਸਕਸੈਸ ਲਈ ਅਸੀਂ ਵਿਸ਼ਿਜ਼ ਦਿੰਦੇ।
ਜੀ
anitaanand ਨੇ ਵੀ ਪੋਸਟ ਪਾਈ ਵਾਪਸ, ਉਹਨੇ ਕਿਹਾ, "Thank you, Minister Doctor S Jaishankar, for the productive discussion today on strengthening Canada India ties.
Deepening our economic cooperation and advancing shared priorities. I look forward to continue our work together.
ਹੂੰ
ਹੁਣ ਹਾਲਾਂ sjaishankar ਨੇ ਸੀਮਤ ਗੱਲ ਕੀਤੀ ਹੈ, ਉਹਨੇ prospects of India Canada ties ਦੀ ਗੱਲ ਕੀਤੀ, ਪਰ anitaanand ਇੱਕ ਸਟੈਪ ਅੱਗੇ ਹੋਰ ਜਾ ਕੇ deepening our economic cooperation and advancing shared priorities, ਇਸ ਤੋਂ ਲੱਗਦਾ ਹੈ ਕਿ ਵੀ ਇਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਸੌਦੇਬਾਜ਼ੀ ਹੋ ਰਹੀ ਹੈ ਇਨਸਾਨੀ ਬਲੱਡ ਦੀ।
ਹੂੰ
ਔਰ ਦੂਸਰੀ ਹੁਣ ਇਹ ਵੀ ਦੇਖਣਾ ਹੈ ਕਿਉਂਕਿ ਅਗਲੇ ਮਹੀਨੇ ਜੂਨ ਦੇ ਮਹੀਨੇ ਜੀ ਸੱਤ ਮੁਲਕਾਂ ਦੀ ਜਿਹੜੀ ਸਮਿਟ ਹੈ ਉਹ canada 'ਚ ਹੋਣ ਜਾ ਰਹੀ ਹੈ। ਔਰ ਇਹ ਵੀ ਸਵਾਲ ਕਿਉਂਕਿ ਫਰਾਂਸ 'ਚ ਹੋਣ ਤੋਂ ਬਾਅਦ ਮੋਦੀ ਨੂੰ ਜਿਹੜਾ india ਦੇ ਨੁਮਾਇੰਦੇ ਨੂੰ ਇਨਵਾਈਟ ਕੀਤਾ ਜਾਂਦਾ, ਹੁਣ ਇਹ ਦੇਖਣਾ ਹੋਏਗਾ ਕਿ ਕੀ ਇਹਨੂੰ ਜਿਹੜਾ ਇਸ ਵਾਰ canada ਦੀ ਸਮਿਟ 'ਚ ਵੀ ਮੋਦੀ ਨੂੰ ਇਨਵਾਈਟ ਕੀਤਾ ਜਾਏਗਾ।
ਹੂੰ
ਔਰ ਫਿਰ ਇਸ ਖਬਰ ਦਾ ਜਦੋਂ ਅਸੀਂ ਦੇਖਦੇ ਹਾਂ ਕਿ ਵੀ ਈਵਨ ਇਹ ਵੀ ਸਾਹਮਣੇ ਆਇਆ ਕਿ ਵੀ ਦੋਨਾਂ ਦੇ ਹਾਈ ਕਮਿਸ਼ਨ ਤਾਂ ਵਾਪਸ ਸੱਦ ਲਏ ਸੀ ਉਹਨਾਂ ਨੇ, ਜਦੋਂ ਕਿ ਉਹਨਾਂ ਦੇ ਛੇ ਕੱਢੇ ਗਏ, ਸੰਜੇ ਵਰਮਾ ਔਰ ਦੂਜੇ ਜਿਹੜੇ ਮੁਲੱਵਸ ਸੀ ਉਹਨਾਂ ਦੀ ਮਰਡਰ ਹਰਦੀਪ ਨਿੱਜਰ ਦੇ।
ਜੀ।
ਪਰ ਹੁਣ ਇਹ ਵੀ ਨਜ਼ਰ ਆ ਰਿਹਾ ਕਿ ਵੀ ਇਹ ਵੀ ਗੱਲਬਾਤ ਚੱਲ ਰਹੀ ਹੈ ਕਿ ਆਉਂਦੇ ਸਾਲ 'ਚ ਜੂਨ ਮਹੀਨੇ ਤੱਕ ਪਹੁੰਚਦੇ ਹਾਂ, ਸ਼ਾਇਦ india ਔਰ canada ਦੇ ਜਿਹੜੇ ਹਾਈ ਕਮਿਸ਼ਨਰ ਨੇ ਦੋਨੋਂ ਹੀ ਵਾਪਸ ਅਪਾਇੰਟ ਕੀਤੇ ਜਾਣ। ਉਹੀ ਨਹੀਂ, ਨਵੇਂ ਨਾਂ ਹੋਣਗੇ, ਲੇਕਿਨ ਜਿਹੜਾ ਉਹਨਾਂ ਨੂੰ ਬਾਈ ਜੂਨ ਦਿਸ ਈਅਰ ਇਸ ਦਾ ਦੀ ਸੰਭਾਵਨਾ ਹੈ।
ਹੂੰ ਜੀ।
ਔਰ ਈਵਨ ਉਹਨਾਂ ਨੇ ਇੰਡੀਅਨ ਮੀਡੀਆ ਨੇ ਤਾਂ ਇਹ ਵੀ ਕਿਹਾ ਕਿ ਜੀ ਜਿਹੜਾ india ਦਾ ਤਾਜ਼ਾ ਅੱਜ ਕੱਲ੍ਹ ਐਮਬੈਸਡਰ ਹੈ ਸਪੇਨ ਦੇ ਵਿੱਚ ਦਿਨੇਸ਼ ਪਟਨਾਇਕ, ਉਸ ਨੂੰ ਜਿਹੜਾ canada ਦੇ ਵਿੱਚ ਹਾਈ ਕਮਿਸ਼ਨਰ ਬਣਾਇਆ ਜਾ ਸਕਦਾ ਹੈ ਔਰ ਇਸ ਬਾਰੇ ਜਲਦੀ ਹੀ ਜਿਹੜੀ ਹੈ ਉਹ ਪ੍ਰੋਸੈਸ ਸ਼ੁਰੂ ਹੋ ਸਕਦੀ ਹੈ।
ਹੂੰ
ਹੁਣ ਇਹ ਇਹਦਾ ਮਤਲਬ ਇਸ ਤੋਂ ਇਹ ਅੰਦਾਜ਼ਾ ਹੁੰਦਾ ਹੈ ਕਿ ਵੀ ਇਹ ਜਿਹੜੀ ਮਿਸਟਰ ਕਾਰਨੀ ਦੀ ਸਰਕਾਰ ਹੈ, ਇਹਨੇ ਜਿਹੜਾ ਇਹ ਜੋ ਵੀ ਉੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਔਰ ਦੂਸਰਾ ਹੋਇਆ, ਇਹ ਸਾਰੇ ਤੋਂ ਹੱਥ ਵਾਸ਼ ਕਰਕੇ ਸਿਰਫ ਵਪਾਰਕ ਹਿੱਤਾਂ ਨੂੰ ਪਹਿਲ ਦੇਣ ਦਾ ਫੈਸਲਾ ਲਿਆ। ਪਰ ਅਜੇ ਕਿਉਂਕਿ ਦੋਨਾਂ ਦੇ ਐਕਸ ਤੇ ਹੀ ਇਹ ਆਇਆ, ਲੇਕਿਨ ਇੰਡੀਕੇਸ਼ਨ ਤੁਹਾਨੂੰ ਦੱਸ ਰਹੀ ਹੁੰਦੀ ਔਰ ਇਸ ਦੇ ਉੱਤੇ ਬਿਲਕੁਲ ਠੀਕ ਸਿੱਖ ਫੈਡਰੇਸ਼ਨ canada ਨੇ ਜਿਹੜੀ ਹੈ ਉਹ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ। ਅਸੀਂ ਉਹ ਸਾਂਝੀ ਕਰਨਾ ਚਾਹਾਂਗੇ ਕਿਉਂਕਿ ਸਿੱਖ ਫੈਡਰੇਸ਼ਨ canada ਪੂਰੀ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਵੀ ਤੀਹ ਦੇ ਕਰੀਬ ਕੈਂਡੀਡੇਟ ਜਿਹੜੇ ਕਿ ਸਿੱਖ ਹਲਕਿਆਂ 'ਚ, ਔਰ ਇਸ ਵਾਰ ਵੀ ਵੀਹ ਤੋਂ ਜ਼ਿਆਦਾ ਜਿਹੜੇ ਨੇ ਐਮਪੀ ਬਣੇ ਨੇ, ਜਿਨ੍ਹਾਂ 'ਚ ਲਿਬਰਲ ਪਾਰਟੀ ਦੇ ਵੀ ਨੇ, ਮਿਨਿਸਟਰ ਵੀ ਬਣਾਏ ਨੇ, ਮਿਨਿਸਟਰ ਆਫ ਸਟੇਟ ਔਰ ਦੂਜਾ ਹਾਲਾਂ ਕੋਈ ਬਹੁਤ ਅਹਿਮੀਅਤ ਵਾਲੀ ਮਿਨਿਸਟਰੀ ਨਹੀਂ ਦਿੱਤੀ ਹੈ, ਜਿਵੇਂ ਇਹਨੂੰ anitaanand ਨੂੰ ਫੋਰਨ ਮਿਨਿਸਟਰ ਬਣਾਇਆ।
ਹੂੰ ਜੀ। ਹੂੰ
ਜਸਟਿਨ ਟਰੂਡੋ ਦੇ ਵੇਲੇ ਤਾਂ ਹਰਦੀਪ ਸਿੰਘ ਸੱਜਣ ਡਿਫੈਂਸ ਮਿਨਿਸਟਰ ਸੀ ਔਰ ਦੂਸਰੇ ਵੀ ਫੁੱਲ ਮਿਨਿਸਟਰ ਸੀ।
ਜੀ।
ਔਰ ਇਹ ਸਰ ਮਨਿੰਦਰ ਸਿੰਘ ਜਿਹੜੇ ਕਿ ਮੇਨ ਸਪੋਕਸਪਰਸਨ ਨੇ ਸਿੱਖ ਫੈਡਰੇਸ਼ਨ ਜਿਹੜੇ canada ਦੇ, ਉਹਨਾਂ ਦੇ ਨਾਂ ਥੱਲੇ ਸਟੇਟਮੈਂਟ ਜਾਰੀ ਹੋਈ ਹੈ। ਔਰ ਉਹਨਾਂ ਨੇ ਕਿਹਾ ਕਿ ਸਿੱਖ ਫੈਡਰੇਸ਼ਨ canada ਨੇ ਇਹ ਲੈਟਰ ਹੀ ਲੈਟਰ ਟਾਈਪ 'ਚ ਉਹਨਾਂ ਨੇ anitaanand ਨੂੰ ਲਿਖਿਆ, expressing deep concern over recent statements of Canada India relations, ਕਿ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ anitaanand ਨੇ ਕਮੈਂਟ ਕੀਤਾ ਕਿ ਜੀ ਸਾਡੀ ਬੜੀ ਪ੍ਰੋਡਕਟਿਵ ਡਿਸਕਸ਼ਨ ਹੋਈ ਬਾਈਲੈਟਰਲ ਟਾਈਜ਼ ਨੂੰ ਸਟਰੈਂਥਨ ਕਰਨ 'ਚ ਔਰ ਸਿੱਖ ਫੈਡਰੇਸ਼ਨ ਨੇ ਅਲਾਰਮ ਰੇਜ਼ ਕੀਤਾ of the troubling prioritization of economic cooperation at the expense of justice and accountability, ਕਿ ਵੀ ਇੱਕ ਪਾਸੇ ਇਨਸਾਫ ਔਰ ਜਵਾਬਦੇਹੀ ਹੈ, ਦੂਸਰੇ ਪਾਸੇ ਜਿਹੜਾ ਹੈ ਉਹ ਆਰਥਿਕ ਹਿੱਤ ਨੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਵੀ ਅਸੀਂ ਬੇਸ਼ੱਕ ਇਹ ਸਮਝਦੇ ਹਾਂ ਕਿ ਵੀ canada ਦੀ ਗਵਰਨਮੈਂਟ ਨੇ ਇੰਟਰਨੈਸ਼ਨਲ ਪਾਰਟਨਰਸ ਨੂੰ ਐਨਗੇਜ ਕਰਨਾ ਹੈ, canada ਦੀ ਇਕਨੋਮੀ ਲਈ ਜ਼ਰੂਰੀ ਹੈ, ਲੇਕਿਨ ਉਹਨਾਂ ਨੇ ਕਿਹਾ ਵੀ anitaanand ਨੂੰ ਕਿ ਤੇਰੇ ਜਿਹੜੇ ਪਬਲਿਕ ਕਮੈਂਟ ਨੇ ਉਹ ਸੁਜੈਸਟ ਕਰਦੇ ਨੇ ਕਿ ਇਕਨੋਮਿਕ ਇੰਟਰਸਟ ਨੂੰ ਤੁਸੀਂ ਪ੍ਰਾਇੋਰਟੀ ਦੇ ਰਹੇ ਹੋ on the fundamental issues of justice, accountability and sovereignty, ਕਿ ਮੁਲਕ ਦੀ ਪ੍ਰਭੂਸੱਤਾ, ਜਵਾਬਦੇਹੀ ਔਰ ਜਸਟਿਸ ਤੋਂ ਤੁਸੀਂ ਦੂਸਰੇ ਪਾਸੇ ਵੱਲ ਜਿਹੜਾ ਤੁਰ ਪਏ ਹੋ।
ਹੂੰ ਬਿਲਕੁਲ।
ਇਹ these signals, devoid of clear calls for accountability and justice, are deeply troubling given the overwhelming evidence of India's sustained and aggressive interference in Canadian democratic institutions, violent campaigns targeting Sikhs in Canada, and direct involvement in the assassination of Shaheed Bhai Hardeep Singh Nijjar on Canadian soil. ਕਿ ਵੀ ਇਹ ਤਿੰਨੋਂ ਹੀ, ਕਿਉਂਕਿ ਉਹਨਾਂ ਦਾ ਆਪਣਾ commission, Canadian Justice Hogg Commission ਬੀਬੀ ਦਾ ਇੱਕ ਸੌ ਤਰਾਨਵੇਂ ਸਫ਼ਿਆਂ ਦੀ ਰਿਪੋਰਟ 'ਚ ਆਇਆ ਕਿ ਦੋ ਹਜ਼ਾਰ ਉੱਨੀ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਇਲੈਕਸ਼ਨਾਂ 'ਚ ਇੰਟਰਫੀਅਰ ਕੀਤਾ ਹੈ।
ਹੂੰ ਹੂੰ
ਅਦਰਵਾਈਜ਼ ਜਿਹੜਾ ਉਹ hardeepsinghnijjar ਦੇ ਮੁੱਦੇ ਤੇ ਛੇ ਹਾਈ ਲੈਵਲ ਉਹਨਾਂ ਦੇ ਬਾਹਰ ਕੱਢੇ ਨੇ। ਹੁਣ ਫਿਰੌਤੀਆਂ ਦਾ ਸਿਲਸਿਲਾ ਫਿਰ canada ਸ਼ੁਰੂ ਹੋਇਆ ਹੋਇਆ ਹੈ। ਪਿਛਲੇ ਦਿਨਾਂ 'ਚ ਇੱਕ ਸਿੱਖ ਵਪਾਰੀ ਦਾ ਮਰਡਰ ਟੋਰਾਂਟੋ 'ਚ ਹੋਇਆ ਫਿਰੌਤੀ ਦੇ ਨਾਂ ਥੱਲੇ।
ਹੂੰ
ਸੋ ਇਹ ਸਭ ਦੇ ਚੱਲਦੇ ਆ ਜੇ india ਦੇ ਨਾਲ ਉਹੀ ਕੰਮ ਕਰਨਾ ਸੀ ਤਾਂ ਫਿਰ ਪਹਿਲਾਂ ਰੌਲਾ ਪਾਉਣ ਦੀ ਕੀ ਲੋੜ ਸੀ?
ਹੂੰ
ਕਰ ਲੈਣ ਦਿੰਦੇ, ਫਿਰ ਸਿੱਖ ਵੀ ਨਿਬੜ ਲੈਣਗੇ ਇਹਨਾਂ ਦੇ ਨਾਲ।
ਹੂੰ
ਜੇ canada ਨੇ ਕੋਈ ਇਸ ਕਿਸਮ ਦੀ ਲਾਈਨ ਲਈ, ਅਜੇ ਅਸੀਂ ਇਹ ਕਹਿਣਾ ਨਹੀਂ ਚਾਹੁੰਦੇ, ਪਰ ਫਿਰ ਸਿੱਖਾਂ ਤੋਂ ਜ਼ਿਆਦਾ ਕੋਈ ਨਹੀਂ ਜਾਣਦਾ ਹੈ ਵੀ ਅਸੀਂ ਭਾਜੀ ਕਿਵੇਂ ਮੋੜਨੀ ਹੈ। ਅਸੀਂ ਹੁਣ ਤੱਕ ਤਾਂ ਇਹ ਹੈ ਕਿ ਵੀ ਇਹ ਹਕੂਮਤਾਂ ਜਿਹੜੀਆਂ ਨੇ, ਇਹਨਾਂ ਦਾ ਲਾਅ ਐਨਫੋਰਸਮੈਂਟ ਸੈਟਅਪ, ਇਹਨਾਂ ਦੀ ਅਕਾਊਂਟੇਬਿਲਟੀ ਦਾ ਸੈਟਅਪ ਹੋਏਗਾ।
ਹੂੰ
ਇਹ ਇਹ ਫਿਰ ਉਸ ਕਿਸਮ ਦੀ ਖੁੱਲ੍ਹੀ ਲੜਾਈ ਨੂੰ ਫਿਰ ਸੱਦਾ ਦੇਣਾ ਹੋਏਗਾ ਜੇ ਕੈਨੇਡੀਅਨ ਗਵਰਨਮੈਂਟ ਨੇ ਇਸ ਕਿਸਮ ਦਾ ਪਾਰਟ ਕੀਤਾ। ਉਹਨਾਂ ਨੇ ਕਿਹਾ ਕਿ ਵੀ ਪਿਛਲੇ ਪੀਰੀਅਡ ਦੇ ਵਿੱਚ ਐਕਸਪਲਿਸਿਟ ਸਟੇਟਮੈਂਟਸ ਜਿਹੜੇ like Deputy Minister David Morrison have conclusively established that senior Indian officials, including India's Home Affairs Minister Amit Shah, directly coordinated and oversaw the violent activities explicitly targeting the Sikh community.
ਹੂੰ
ਇਹ ਉਹਨਾਂ ਦੇ ਡਿਪਟੀ ਮਿਨਿਸਟਰ ਦਾ ਬਿਆਨ ਸੀ ਡੇਵਿਡ ਮੋਰਿਸਨ ਦਾ, ਵੀ ਇਹ ਇਹ ਜੋ ਵੀ ਉੱਥੇ ਕਿਲਿੰਗ canada 'ਚ ਹੋਈਆਂ, ਉਹਨੂੰ ਡਾਇਰੈਕਟਲੀ ਅਮਿਤ ਸ਼ਾਹ ਸੁਪਰਵਾਈਜ਼ ਕਰ ਰਿਹਾ ਸੀ, ਉਹਦੇ ਉਹਨਾਂ ਨੇ ਕਿਹਾ ਵੀ ਇਹ this was a shocking violation of most basic norms of international law and those responsible must be held accountable.
ਹੂੰ
ਇਹ ਉਸ ਦੀ ਵਾਇਓਲੇਸ਼ਨ ਹੈ। ਫਿਰ ਉਹਨਾਂ ਨੇ ਸਿੱਖ ਫੈਡਰੇਸ਼ਨ ਨੇ ਹੌਗ ਕਮਿਸ਼ਨ ਦੀ ਗੱਲ ਕੀਤੀ ਹੈ, ਵੇਰੀਅਸ ਕੈਨੇਡੀਅਨ ਏਜੰਸੀਜ਼ ਜਿਨ੍ਹਾਂ ਨੇ ਅਨਇਕੁਈਵੋਕਲੀ ਡਾਕੂਮੈਂਟ ਕੀਤਾ ਹੈ india ਦੀ ਫੋਰਨ ਇੰਟਰਫੇਰੈਂਸ ਆਪਰੇਸ਼ਨ ਨੂੰ, ਜਿਸ ਦੇ ਵਿੱਚ ਕੈਨੇਡੀਅਨ ਇਲੈਕਟਰਲ ਆਊਟਕਮ ਨੂੰ ਮੈਨੀਪੂਲੇਟ ਕਰਨਾ ਹੈ, ਐਕਸਟੈਂਸਿਵ ਡਿਸਇਨਫੋਰਮੇਸ਼ਨ ਕੈਂਪੇਨ ਹੈ ਕੈਨੇਡੀਅਨ ਅਫੀਸ਼ੀਅਲਸ ਦੇ ਖਿਲਾਫ ਔਰ ਵਾਇਲੈਂਟ ਐਕਟੀਵਿਟੀਜ਼, ਜਿਹਦੇ ਵਿੱਚ ਹਰਦੀਪ ਸਿੰਘ ਨਿੱਜਰ ਔਰ ਸਰਦੂਲ ਸਿੰਘ ਔਰ ਦੂਸਰਿਆਂ ਦੇ ਮਰਡਰ ਨੇ।
ਹੂੰ
ਫਿਰ ਇਸ ਰਿਪੋਰਟ 'ਚ ਉਹਨਾਂ ਨੇ Special Rapporteurs of United Nations Human Right Council, ਉਹਨਾਂ ਨੂੰ ਕੋਟ ਕੀਤਾ ਹੈ ਕਿ ਕਿਵੇਂ ਉਹਨਾਂ ਨੇ ਕਿਹਾ ਕਿ continuing systematic attack by Indian authorities on Sikh activists in Canada, United States and other countries, including private and public harassment and intimidation, threats of violence and death, and the planning of physical attacks.
ਬਿਲਕੁਲ। ਹੂੰ
ਵੀ ਇਹ ਸਾਰੇ ਦੇ ਵਿੱਚ ਵੀ ਇਹ ਇਹਨਾਂ ਦੇ ਜਿਹੜਾ ਉਹਨਾਂ ਨੇ ਸਪੈਸ਼ਲ ਰੈਪੋਰਟੀਅਰ ਨੇ ਵੀ ਯੂਐਨ ਵਾਲੇ ਨੇ ਮੰਨੇ।
ਜੀ।
ਫਿਰ ਉਹਨਾਂ ਨੇ ਕਨਕਲੂਜਨ ਚ ਕਿਹਾ ਕਿ your public comments not only allow India to continue undermining Canadian sovereignty and the foundations of rule-based order, but also sends a dangerous message to communities across Canada that continue to face targeted threats, including the eight hundred thousand members of the Sikh diaspora that Justice Hogue found are the targets of India's activities. ਕਿ ਤੁਹਾਡੇ ਜਸਟਿਸ ਹੌਗ ਕਮਿਸ਼ਨ ਨੇ ਕਿਹਾ ਕਿ ਅੱਠ ਲੱਖ ਸਿੱਖ canada ਜਿਹੜੇ ਨੇ ਉਹ ਨਿਸ਼ਾਨੇ ਤੇ ਨੇ ਔਰ ਇਹ ਤੁਸੀਂ ਕੈਨੇਡੀਅਨ ਸੋਵਰਨਿਟੀ ਨੂੰ ਵੀ ਵਾਇਲੇਟ ਕਰਨ ਦੀ ਕਰ ਰਹੇ ਹੋ ਇਸ ਸਾਰੇ ਦੇ ਨਾਲ, ਔਰ ਕੋਈ ਰੂਲ ਬੇਸਡ ਆਰਡਰ ਦੇ ਉੱਤੇ ਤੁਸੀਂ ਨਹੀਂ ਖੜੇ।
ਹੂੰ ਜੀ।
ਇਸ ਸਾਰੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ to this day numerous members of our community continue to receive warnings from Canadian agencies regarding the ongoing threat to their lives as they continue to be targeted by the agents of the government of India. ਵੀ ਅਜੇ ਵੀ ਤੁਹਾਡੀਆਂ ਲਾ ਐਨਫੋਰਸਮੈਂਟ ਏਜੰਸੀਜ਼ ਆ ਕੇ ਸਿੱਖ ਐਕਟਿਵਿਸਟ ਨੂੰ ਵਾਰਨ ਕਰਦੀਆਂ ਵੀ ਤੁਹਾਡੀ ਜਾਨ ਨੂੰ ਖਤਰਾ ਹੈ।
ਹੂੰ
ਔਰ this is one of the many reasons Sikhs has been calling for a public inquiry into the assassination of Bhai Hardeep Singh Nijjar and India's ongoing violent actions in Canada. ਵੀ ਇਹ ਇਸ ਲਈ ਅਸੀਂ ਪਬਲਿਕ ਇਨਕੁਆਇਰੀ ਦੀ ਮੰਗ ਕਰਦੇ ਹਾਂ। ਔਰ ਅਖੀਰ ਚ ਉਹਨਾਂ ਨੇ ਤਿੰਨ ਬੁਲੇਟ ਪੁਆਇੰਟਸ ਦਿੱਤੇ ਨੇ ਕਿ ਵੀ ਅਸੀਂ ਤੁਹਾਨੂੰ ਇਹ ਕਹਿੰਦੇ ਹਾਂ, publicly clarify the government's commitment to demand accountability from India for its documented interference and violent acts on Canadian soil.
ਹੂੰ
ਕਿ ਇਸ ਗੱਲ ਦੀ ਪਬਲਿਕਲੀ ਡਿਕਲੇਅਰ ਕਰੋ ਕਿ ਵੀ ਤੁਸੀਂ india ਨੂੰ ਅਕਾਊਂਟੇਬਲ ਮੰਨਦੇ ਹੋ ਜੋ ਕੁਝ ਉਹਨਾਂ ਨੇ ਕੀਤਾ ਹੈ, ਜਿਹੜੀ ਡਾਕੂਮੈਂਟ ਹੈ ਉਹਨਾਂ ਦੀ ਇੰਟਰਫੇਰੈਂਸ ਔਰ ਜਿਹੜੇ ਕੈਨੇਡੀਅਨ ਸੋਇਲ ਦੇ ਉੱਤੇ ਉਹਨਾਂ ਨੇ ਵਾਇਲੈਂਟ ਐਕਟ ਕੀਤੇ ਨੇ, ਹਿੰਸਕ ਕਾਰਵਾਈਆਂ ਕੀਤੀਆਂ ਨੇ।
ਜੀ।
Clearly condition any restoration of diplomatic ties or economic engagement on India's cooperation with criminal investigations in Canada and other demonstrable reforms. ਔਰ ਇਹ ਬਿਲਕੁਲ ਇਸ ਗੱਲ ਨੂੰ ਯਕੀਨੀ ਬਣਾਓ ਕਿ ਜਿਹੜੀਆਂ ਡਿਪਲੋਮੈਟਿਕ ਟਾਈਜ਼ ਦੀ ਰੈਸਟੋਰੇਸ਼ਨ ਹੈ, ਉਹ ਕੱਲੀ ਜਾਂ ਇਕਨੋਮਿਕਲ ਐਨਗੇਜਮੈਂਟ ਹੈ, ਉਹਦੇ 'ਚ ਇਹ ਦੇਖੋ ਵੀ india ਤੁਹਾਨੂੰ ਜਿਹੜੀ ਕ੍ਰਿਮੀਨਲ ਇਨਵੈਸਟੀਗੇਸ਼ਨ ਚੱਲ ਰਹੀ ਹੈ canada ਦੇ ਵਿੱਚ ਤੇ ਹੋਰ ਜਿਹੜੇ ਉਹਨਾਂ ਦੀਆਂ ਕਰਤੂਤਾਂ ਨੇ, ਉਸ ਦੇ ਵਿੱਚੋਂ ਤੁਹਾਡੇ ਨਾਲ ਕਿੰਨਾ ਕੋਆਪਰੇਟ ਕਰਦੇ ਨੇ।
ਹੂੰ
Implement targeted sanctions against Indian officials, including Home Affairs Minister Amit Shah and others credibly linked to orchestrating violence and interference in Canada. ਕਿ ਜਿਹੜੀਆਂ ਸੈਂਕਸ਼ਨਸ ਉਹਨਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਜਿਨ੍ਹਾਂ 'ਚ ਈਵਨ ਅਮਿਤ ਸ਼ਾਹ ਵੀ ਸ਼ਾਮਲ ਹੈ, ਕਿਉਂਕਿ ਤੁਹਾਡੇ ਡਿਪਟੀ ਮਿਨਿਸਟਰ ਨੇ, ਉਹ ਵੀ ਲਿਬਰਲ ਦੀ ਗਵਰਨਮੈਂਟ ਸੀ, ਉਹਨੂੰ ਡ- ਸਿੱਧੇ ਤੌਰ ਦੇ ਉੱਤੇ ਜਿਹੜਾ ਇਹ ਦੋਸ਼ੀ ਦੱਸਿਆ ਸੀ।
ਹੂੰ
ਇਸ ਸਾਰੇ ਨੂੰ ਜਿਹੜਾ ਤੁਸੀਂ ਇੰਪਲੀਮੈਂਟ ਕਰੋ। ਔਰ ਕਨਕਲੂਜਨ ਦੇ ਵਿੱਚ ਉਹਨਾਂ ਨੇ ਕਿਹਾ, "We trust you will recognize the gravity of the situation and ensure the fundamental rights and safety of Canadian institutions and citizens over short-term diplomatic expediency."
ਜੀ।
ਕਿ ਵੀ ਤੁਹਾਨੂੰ ਲੱਗਦਾ ਹੈ ਵੀ ਕੂਟਨੀਤਕ ਤੁਸੀਂ ਬਹਾਲ ਕਰੋ ਔਰ ਤੁਹਾਡੀ ਬੱਲੇ ਬੱਲੇ ਹੋਏ, ਇਹਦੇ ਨਾਲੋਂ ਤੁਸੀਂ ਜਿਹੜੀਆਂ ਕੈਨੇਡੀਅਨ ਵੈਲਿਊਜ਼ ਨੇ, ਫੰਡਾਮੈਂਟਲ ਰਾਈਟਸ ਨੇ, ਉਹਨਾਂ ਨੂੰ ਪ੍ਰਾਇਓਰਟੀ ਦਿਓ। ਔਰ Canadian Canada Sikh community has consistently called for a principled foreign policy rooted in accountability and justice that can deliver shared prosperity for all Ca- Canadians.
ਹੂੰ
ਕਿ ਸਾਡਾ ਸਿੱਖ ਕਮਿਊਨਿਟੀ ਦਾ ਇਹੀ ਸਟੈਂਡ ਰਿਹਾ ਹੈ ਕਿ ਟੁਗੇਦਰਨੈਸ ਦੇ ਨਾਲ ਅਸੀਂ ਜਿਹੜੇ ਕੈਨੇਡੀਅਨ ਵੈਲਿਊਜ਼ ਨੇ, ਉਹਨਾਂ ਦੇ ਹਾਫਿਜ਼ ਹੋਈਏ। To achieve this, we would like to urgently meet with your office to discuss how we can collectively work towards the shared goals of building a prosperous and secure Canada.
ਹੂੰ
ਕਿ ਅਸੀਂ ਤੁਹਾਡੇ ਨਾਲ ਮੀਟਿੰਗ ਵੀ ਸੀਕ ਕਰਦੇ ਹਾਂ ਔਰ ਸਾਨੂੰ ਤੁਸੀਂ ਫੌਰਨ ਜਿਹੜਾ ਹੈ ਇਸ ਦੇ ਲਈ ਟਾਈਮ ਦਿਓ ਤਾਂ ਕਿ ਅਸੀਂ ਟੁਗੇਦਰਨੈਸ ਦੇ ਨਾਲ ਜਿਹੜੀਆਂ ਕੈਨੇਡੀਅਨ ਵੈਲਿਊਜ਼ ਨੇ, ਉਹਨਾਂ ਨੂੰ ਪ੍ਰੋਟੈਕਟ ਕਰੀਏ।
ਬਿਲਕੁਲ। ਹੂੰ
ਸੋ ਉਹਨਾਂ ਨੇ ਜਿੱਥੇ ਯੂਐਨ ਕਮਿਊਨੀਕੇਸ਼ਨ ਨੂੰ ਵੀ ਇਹ ਭੇਜਿਆ ਹੈ, ਉੱਥੇ ਉਹਨਾਂ ਨੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਔਰ Honourable Pierre Poilievre, leader of official opposition, ਇਸੇ ਤਰ੍ਹਾਂ Don Davis, New Democratic Party ਦਾ ਲੀਡਰ, ਔਰ ਇਹਨਾਂ ਸਾਰਿਆਂ ਨੂੰ ਵੀ। ਔਰ ਅਸੀਂ ਫੁੱਲੀ ਐਂਡੋਰਸ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਕਿਤੇ ਨਾ ਕਿਤੇ ਇਹ ਕਰੈਕ ਹੋ ਰਿਹਾ ਹੈ ਅ, ਮਾਰਕ ਕਾਰਨੀ ਦੀ ਹਕੂਮਤ ਦੇ ਵਿੱਚ ਔਰ ਇਹ ਨਾ canada ਦੇ ਆਪਣੇ ਵਕਾਰ ਲਈ ਚੰਗਾ ਹੈ ਤੇ ਜੇ ਫਿਰ ਇਸ ਕਿਸਮ ਦਾ ਹੀ ਹੋਇਆ, ਕੋਈ ਲਾਅ ਐਂਡ ਆਰਡਰ ਵਾਲੀ ਸੁਸਾਇਟੀ ਨਹੀਂ ਰਹੇਗੀ ਜਾਂ ਅਕਾਊਂਟੇਬਿਲਟੀ ਨਹੀਂ ਹੋਏਗੀ, ਫਿਰ ਕੱਲ੍ਹ ਨੂੰ ਸਾਨੂੰ ਇੰਟਰਨੈਸ਼ਨਲ ਕਮਿਊਨਿਟੀ ਇਹ ਦੋਸ਼ ਨਾ ਦੇ ਕਿ ਵੀ ਅਸੀਂ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ।
ਬਿਲਕੁਲ। ਹੂੰ ਹੂੰ ਬਿਲਕੁਲ।
ਫਿਰ ਸਾਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ ਕਿ ਆਪਣੇ ਅਕਾਊਂਟ ਅਸੀਂ ਕਿਵੇਂ ਸੈਟਲ ਕਰਨੇ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਲੈਣਾ ਬ੍ਰੇਕ ਵਿਊਅਰਸ, ਤੁਸੀਂ ਇਸ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।